ਐਤਵਾਰ ਨੂੰ Bathinda ਵਿੱਚ ਪੰਜਾਬ ਦੀਆਂ ਪ੍ਰਮੁੱਖ ਪਾਰਟੀਆਂ ਦੇ ਕਈ ਆਗੂ ਇੱਕ ਹੀ ਮੰਚ ਤੇ ਦਿਖਾਈ ਦਿੱਤੇ। ਜੀ ਹਾਂ, ਮੌਕਾ ਸੀ ਇੱਕ ਨਿੱਜੀ ਅਖਬਾਰ ਦੇ ਨਵੇਂ ਐਡੀਸ਼ਨ ਦੀ ਓਪਨਿੰਗ ਦਾ, ਜਿਸ ਦੌਰਾਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਬੀਬੀ ਰਜਿੰਦਰ ਕੌਰ ਭੱਠਲ, ਅਮਰਿੰਦਰ ਸਿੰਘ ਰਾਜਾ ਵੜਿੰਗ ਸਮੇਤ ਕਈ ਹੋਰ ਨੇਤਾ ਵੀ ਇੱਕ ਹੀ ਮੰਚ ਤੇ ਹਾਜ਼ਰ ਸਨ।
ਬੜਾ ਅਫਸੋਸ ਹੈ ਕਿ ਗਰੀਬ ਲੋਕਾਂ ਦੇ ਇੱਕ ਇੱਕ ਤਾਂ ਹੈ ਕਿ ਜਿਹੜੀ ਕੋਈ ਸਕੀਮ ਚੱਲਦੀ ਹੋਵੇ, ਉਹਨੂੰ ਨਹੀਂ ਕੋਈ ਰੋਕ ਸਕਦਾ। ਜੋ ਲਾ ਹੈ, ਆਪਾਂ ਉਹ ਲਾ ਇਹ ਹੈ ਕਿ ਕੱਲ੍ਹ ਨੂੰ ਕੋਈ ਸੜਕ ਬਣ ਰਹੀ ਹੈ, ਕੋਈ ਸ਼ਗਨ ਸਕੀਮ ਹੈ, ਕੋਈ ਪੈਨਸ਼ਨ ਹੈ, ਇਹ ਸਰਕਾਰ ਦੀਆਂ ਚੱਲਦੀਆਂ ਸਕੀਮਾਂ, ਇਹਨਾਂ ਨੂੰ ਰੋਕ ਨਹੀਂ ਸਕਦੇ। ਲੇਕਿਨ ਸਾਡੇ ਭਰਾ ਜਿਹੜੇ ਸਾਡੇ ਸਿਆਸੀ ਤੌਰ ਤੇ ਇਖਤਲਾਫ ਰੱਖਦੇ ਆ, ਉਹ ਜਾ ਕੇ ਸ਼ਿਕਾਇਤਾਂ ਕਰਦੇ ਕਿ ਬੰਦ ਕਰ ਦਿਓ। ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਸਕੀਮ ਹੈ ਗਰੀਬ। ਹੁਣ ਕੱਲ੍ਹ ਨੂੰ ਤਾਂ ਸਾਰੀਆਂ ਚੀਜ਼ਾਂ ਆਪਾਂ ਚਲਾ ਰਹੇ, ਕਿਵੇਂ ਬੰਦ ਹੋ ਸਕਦੀ? ਸਰਕਾਰ ਤਾਂ ਨਹੀਂ ਬੰਦ ਹੁੰਦੀ।
ਚੜ੍ਹਦੀ ਕਲਾ ਦਾ ਮਾਹੌਲ ਹੈ। ਪਰਮਾਤਮਾ ਦੀ ਕਿਰਪਾ ਨਾਲ ਅਮ, ਗੁਰੂ ਸਾਹਿਬ ਦੇ ਆਪਣੇ ਬਚਨ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੋ ਮੈਂ ਸਮਝਦੀ ਹਾਂ ਕਿ ਅਕਾਲੀ ਦਲ ਨੇ ਦਸ ਸਾਲਾਂ 'ਚ ਜਿਹੋ ਜਿਹਾ ਆਪਣਾ ਤਨ ਮਨ ਲਗਾ ਕੇ ਹਰੇਕ ਪੱਖੋਂ ਪੰਜਾਬ ਦੀ ਤਰੱਕੀ ਵਾਸਤੇ, ਵਿਕਾਸ ਵਾਸਤੇ, ਹਰ ਵਰਗ ਦੀ ਤਕਲੀਫ ਨੂੰ ਘਟਾਉਣ ਵਾਸਤੇ ਅ, ਸਹੂਲਤਾਂ ਵੀ ਦਿੱਤੀਆਂ ਨੇ, ਕੰਮ ਵੀ ਕੀਤੇ ਨੇ, ਤੇ ਜਿੱਥੇ ਗੁਰੂ ਦੀ ਅਦਾਲਤ ਵਿੱਚ ਪ੍ਰਵਾਨ ਹੋਊਗਾ, ਤੇ ਲੋਕਾਂ ਦੀ ਅਦਾਲਤ ਵਿੱਚ ਵੀ ਲੋਕਾਂ ਦਾ ਸਹਿਯੋਗ ਜ਼ਰੂਰ ਮਿਲੂਗਾ।
ਦਸ ਸਾਲ ਦਾ ਜਿਹੜਾ ਅਕਾਲੀ ਭਾਜਪਾ ਦਾ ਇੱਥੇ ਦੇਖਿਆ ਇਹਨਾਂ ਨੇ ਰਾਜ ਭਾਗ, ਉਹ ਤੋਂ ਸਾਰੇ ਵਰਗ ਦੁਖੀ ਹੈ, ਪਰੇਸ਼ਾਨ ਹੈ, ਅੱਕੇ ਪਏ ਹੈ। ਔਰ ਮੈਨੂੰ ਇਸ ਦੇ ਉੱਤੇ ਪੂਰਾ ਲੱਗ ਰਿਹਾ ਕਿ ਕਾਂਗਰਸ ਪਾਰਟੀ ਬਹੁਤ ਅੱਛੀਆਂ ਸੀਟਾਂ, ਸੌ ਦੇ ਲਗਭਗ ਨੇੜੇ ਜਾ ਕੇ ਸੀਟਾਂ ਜਿੱਤੂਗੀ। ਜਿੱਥੋਂ ਤੱਕ ਦੋ ਪਾਰਟੀਆਂ ਮੁਕਾਬਲੇ 'ਚ ਹੈ, ਇੱਕ ਤਾਂ ਆਪ ਵਾਲੇ ਹੈ, ਆਪ ਵਾਲਿਆਂ ਦਾ ਤਾਂ ਬਿਫੋਰ ਇਲੈਕਸ਼ਨ ਹੀ ਸਾਰਾ ਬੋਰੀਆ ਬਿਸਤਰਾ ਗੋਲ ਹੋ ਜਾਣਾ ਹੈ। ਉਹਨਾਂ ਜਿਵੇਂ ਇਲਜ਼ਾਮ ਲੱਗ ਰਹੇ ਹੋ ਤਾਂ ਸਿਰਫ ਆਹ ਟਿਕਟਾਂ ਵਾਲੀ ਗੱਲ ਹੈਗੀ ਹੈ ਕਿ ਟਿਕਟਾਂ ਦੇ ਵਿੱਚੋਂ ਜੋ ਲਾਹਾ ਹੁੰਦਾ, ਜੋ ਖੱਟਿਆ ਜਾਂਦਾ, ਉਹ ਖੱਟ ਲੈਣ, ਉਹਨਾਂ ਹੀ ਲੱਗੇ ਵੇ ਕਰਨ। ਤੇ ਅਕਾਲੀ ਦਲ ਦਾ ਵੋਟਾਂ ਪੈਣ ਤੋਂ ਬਾਅਦ ਸਿਆਸੀ ਭੋਗ ਪੈ ਜਾਣਾ।
ਜਨਤਾ ਨੂੰ ਫੈਸਲਾ ਜਨਤਾ ਨੇ ਫੈਸਲਾ ਕਰਨਾ ਹੈ। ਪੰਜਾਬ ਦੀ ਡਿਵੈਲਪਮੈਂਟ ਇੱਕ ਪਾਸੇ ਹੈ, ਲਾਰੇ ਇੱਕ ਪਾਸੇ ਹੈ। ਮੈਨੂੰ ਪੂਰਾ ਵਿਸ਼ਵਾਸ ਹੈ ਪੰਜਾਬ ਦੀ ਜਨਤਾ ਡਿਵੈਲਪਮੈਂਟ ਦੇ ਮੁੱਦੇ ਤੇ ਵੋਟ ਪਾਉਣ।
ਸੀਐਮ ਵਾਸਤੇ ਲੜੀ ਜਾਂਦੇ ਵੀ ਸੀਐਮ ਕਿਹੜਾ ਬਣੂਗਾ ਜੀ ਉਹਦੇ ਵਾਸਤੇ?
ਉਹ ਆਮ ਆਦਮੀ ਦਾ ਪਾਰਟੀ ਦਾ ਕੇਜਰੀਵਾਲ ਚੀਫ ਮਿਨਿਸਟਰ ਕੈਂਡੀਡੇਟ ਹੈ, ਅਹ ਜਿਹਨੂੰ ਪੰਜਾਬ ਬਾਰੇ ਕੁਝ ਪਤਾ ਨਹੀਂ। ਉਹਨਾਂ ਦਾ ਇੱਕੋ ਹੀ ਏਜੰਡਾ ਹੈ, ਜਿਵੇਂ ਦਿੱਲੀ 'ਚ ਲੁੱਟ ਖੋਹ ਕੀਤੀ ਹੈ, ਇੱਥੇ ਕਰਨਾ ਚਾਹੁੰਦੇ।
ਦੇਖੋ, ਉਹਨਾਂ ਦਾ ਆਂਤਰਿਕ ਮਸਲਾ ਹੈ, ਪਰ ਪੰਜਾਬ ਦੇ ਲੋਕਾਂ ਦਾ ਜਿਹੜਾ ਖਦਸ਼ਾ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਕੋਈ ਗੈਰ ਪੰਜਾਬੀ ਨਹੀਂ ਹੋ ਸਕਦਾ, ਤੇ ਉਹਨਾਂ ਦੇ ਮਨ 'ਚ ਕਿਉਂਕਿ ਡਿਕਲੇਅਰ ਨਹੀਂ ਕਰ ਰਹੇ, ਲੋਕਾਂ ਦੇ ਮਨ 'ਚ ਕੋਈ ਨਾ ਕੋਈ ਇਸ ਗੱਲ ਤੇ ਕੁਐਸਚਨ ਮਾਰਕ, ਇੱਕ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ ਹੈ। ਉਹ ਬਿਹਤਰ ਰਹੂਗਾ ਵੀ ਉਹ ਇਲੈਕਸ਼ਨਾਂ ਤੋਂ ਪਹਿਲਾਂ ਕਲੀਅਰ ਹੋ ਜੇ, ਤਾਂ ਕਿ ਪੰਜਾਬ ਦੇ ਲੋਕਾਂ ਦੇ ਨਾਲ ਬਾਅਦ 'ਚ ਕੋਈ ਖੁਦਾ ਨਾ ਖਾਸਤਾ ਠੱਗੀ ਨਾ ਹੋ ਜਾਏ।